ਦੂਰ ਦੂਰ ਤੱਕ ਮਹਿਕਾਂ ਜਾਣ ਗੁਲਾਬ ਦੀਆਂ। ਬਹੁਤ ਹੀ ਖੂਬਸੂਰਤ ਨਜ਼ਾਰਾ, ਜ਼ੋਰਦਾਰ ਤਾੜੀਆਂ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਦੇਸ਼ ਦੁਨੀਆ ਤੇ ਮੈਂ ਹਾਂ ਤੀਰਥ ਸਿੰਘ ਸਲੇਰ। ਇੱਕ ਪਾਸੇ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ, ਛੱਬੀ ਜਨਵਰੀ ਮਨਾਈ ਜਾ ਰਹੀ ਆ, ਤਾਂ ਦੂਜੇ ਪਾਸੇ ਉਦਾਸੀ ਨਜ਼ਰ ਆ ਰਹੀ ਆ। ਤਾਂ ਇਹਨਾਂ ਨੇ ਐਸਡੀਐਮ ਸਾਹਿਬ ਤੋਂ ਜਿਹੜਾ ਸਨਮਾਨ ਆ ਉਹ ਲੈਣਾ ਅਹ ਇਹਨਾਂ ਨੇ ਨਹੀਂ ਸਮਝਿਆ, ਕਿਉਂਕਿ ਇਹਨਾਂ ਨੇ ਬਾਈਕਾਟ ਕਰਤਾ ਵਾ। ਕਿਉਂ ਕੀਤਾ, ਗੱਲਬਾਤ ਕਰਾਂਗੇ। ਅਹ ਬਾਈ ਸਤਿ ਸ਼੍ਰੀ ਅਕਾਲ, ਉੱਚੀ ਬੋਲੋ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਆ ਤੁਸੀਂ ਅੱਜ ਛੱਬੀ ਜਨਵਰੀ ਤੇ ਤੁਹਾਨੂੰ ਸਨਮਾਨ ਕੀਤਾ ਜਾ ਰਿਹਾ ਸੀ, ਪਰ ਤੁਸੀਂ ਉਹਨਾਂ ਨੇ ਬਾਈਕਾਟ ਕਰਤਾ, ਕੀ ਗੱਲ ਹੈ?
ਸਰ, ਸਰਕਾਰ ਨੇ ਅੱਜ ਤੱਕ ਸਾਡੀ ਸਾਰ ਨਹੀਂ ਲਈ, ਸਾਡੇ ਪਰਿਵਾਰਾਂ ਨੂੰ ਅਣਗੌਲਿਆ ਸਮਝਿਆ। ਇਸ ਕਾਰਨ ਅਸੀਂ ਛੱਬੀ ਜਨਵਰੀ ਦਾ ਬਾਈਕਾਟ ਕੀਤਾ। ਝੰਡੇ ਨੂੰ ਸਲਾਮੀ ਦਿੱਤੀ ਹੈ, ਸਾਡੇ ਬਜ਼ੁਰਗਾਂ ਦੀ ਦੇਣ ਸੀ, ਉਹ ਸਾਡਾ ਫਰਜ਼ ਸੀ, ਅਸੀਂ ਨਿਭਾ ਦਿੱਤਾ। ਇਸ ਕਾਰਨ ਅਸੀਂ ਸਨਮਾਨ ਨਹੀਂ ਲੈਣਾ, ਸਨਮਾਨ ਤੋਂ ਇਨਕਾਰ ਆ।
ਹਾਂ, ਨਹੀਂ ਛੱਬੀ ਦਾ ਲੱਗਦਾ ਦੇਸ਼ ਆਜ਼ਾਦ ਆ।
ਨਹੀਂ ਜੀ ਸਰ, ਅਸੀਂ ਤਾਂ ਅਜੇ ਵੀ ਉਹ ਦੇਸ਼ ਸਾਡਾ ਗੁਲਾਮ ਹੈ। ਇਹ ਇਹਨਾਂ ਨਾਲੋਂ ਤਾਂ ਕਾਲੇ ਅੰਗਰੇਜ਼ ਚੰਗੇ ਸੀ, ਜਿਨ੍ਹਾਂ ਨੇ ਮਤਲਬ ਅਹ ਕਾਨੂੰਨ ਦਾ ਅਹ, ਸਹੀ ਪੱਖ ਦੇ ਵਿੱਚ ਗੱਲ ਕਰਦੇ ਸੀ।
ਐਸਡੀਐਮ ਨਾਲ ਤੁਹਾਡੀ ਗੱਲਬਾਤ ਹੋ ਰਹੀ ਸੀ ਤੇ ਕੀ ਕਹਿੰਦੇ ਐਸਡੀਐਮ?
ਐਸਡੀਐਮ ਸਾਹਿਬ ਨੇ ਵੀ ਚਲੋ
ਸਾਨੂੰ ਭਰੋਸਾ ਦਵਾਇਆ।
ਭਰੋਸਾ ਹੀ ਦਵਾਇਆ।
ਮਤਲਬ ਤਰੀਕ ਤੇ ਤਰੀਕ, ਤਰੀਕ ਤੇ ਤਰੀਕ, ਉਹ ਫਿਲਮ ਵਾਲੀ ਗੱਲ ਹੋ ਗਈ ਆ।
ਹਾਂਜੀ, ਤਰੀਕ ਤੇ ਤਰੀਕ।
ਹਾਂ।
ਹਾਂਜੀ ਸਰ।
ਪਰ ਭਰੋਸੇ ਯੋਗ ਹੀ ਆ, ਗੱਲਾਂ ਹੋ ਨਹੀਂ ਰਹੀ।
ਹਾਂਜੀ, ਇਹ ਛੱਬੀ ਜਨਵਰੀ, ਪੰਦਰਾਂ ਅਗਸਤ ਤੱਕ ਅਸੀਂ ਰਹਿ ਜਾਂਦੇ ਆ।
ਹਾਂਜੀ।
ਬਾਅਦ ਚ ਕਿਸੇ ਨਹੀਂ ਪੁੱਛਣਾ, ਕਿਸੇ ਨੇ ਸਾਰ ਨਹੀਂ ਲੈਣੀ ਸਰ।
ਕੋਈ ਕੋਈ ਇਹਨਾਂ ਦੇ ਦਫ਼ਤਰਾਂ 'ਚ
ਕੋਈ ਦਫ਼ਤਰਾਂ 'ਚ ਕੰਮ ਨਹੀਂ ਹੁੰਦਾ।
ਹੁਣ ਤੁਸੀਂ ਕੀ ਕਰ ਰਹੇ ਹੋ, ਜਾ ਰਹੇ ਹੋ?
ਹਾਂਜੀ, ਅਸੀਂ ਜਾ ਰਹੇ ਹਾਂ।
ਅਸੀਂ ਜਾ ਰਹੇ।
ਜੀ, ਤਾਂ ਤਸਵੀਰਾਂ ਦੇਖ ਸਕਦੇ ਹੋ ਕਿ ਇਹ ਨਾਰਾਜ਼ ਹੋ ਕੇ ਅਹ ਜਿਹੜੇ ਜਾ ਰਹੇ ਨੇ, ਅਹ ਜਿਨ੍ਹਾਂ ਨੂੰ ਅੱਜ ਅਹ ਛੱਬੀ ਜਨਵਰੀ ਤੇ ਸਨਮਾਨ ਕਰਨਾ ਸੀ, ਉਹਨਾਂ ਨੇ ਸਨਮਾਨ ਲੈਣ ਤੋਂ ਇਨਕਾਰ ਕਰ ਅਹ ਦਿੱਤਾ।
ਸੋ ਸਾਡੇ ਮੁੱਖ ਮਹਿਮਾਨ ਐਸਡੀਐਮ ਜ਼ੀਰਾ ਸਰਦਾਰ ਰਵਿੰਦਰਪਾਲ।